ਆਪਣਾ ਤੇ ਕੀ ਗੱਲਬਾਤ ਸੀ?
ਗੁਰਦੀਪ ਕੌਰ।
ਇਹ ਜਿਨ੍ਹਾਂ ਦੀ ਡੈਥ ਹੋਈ ਕੌਣ ਸੀ?
ਮੇਰੇ ਹਸਬੈਂਡ।
ਕਿਹੜਾ ਪਿੰਡ ਹੈ ਜੀ ਆਪਣਾ?
ਕੁਬੈੜੀ ਤੋਂ।
ਕੀ ਗੱਲਬਾਤ ਹੋਈ ਹੈ, ਕੀ ਪਤਾ ਲੱਗਿਆ ਤੁਹਾਨੂੰ?
ਮੈਨੂੰ ਤਾਂ ਜੀ ਸਵੇਰੇ ਬਲਾਕ ਮਾਜਰੀ ਤੋਂ ਹੀ ਫੋਨ ਜਾਂਦਾ ਕਿ ਚਰਨਪ੍ਰੀਤ ਹੌਸਪੀਟਲ ਭੇਜਤਾ, ਵੀ ਤੁਸੀਂ ਫਟਾਫਟ ਉੱਥੇ ਪਹੁੰਚੋ। ਮੈਂ ਫੋਨ ਕੱਟ ਕੇ ਹੀ ਆ ਗਈ ਆ। ਬਾਕੀ ਅਵਿਨਾਸ਼ ਨੂੰ ਰਾਤ ਲੈ ਕੇ ਆਈ ਹਾਂ ਮੈਂ ਜੇਲ੍ਹ ਤੋਂ। ਮੈਨੂੰ ਜੇਲ੍ਹ ਆਉਣ ਤੋਂ ਬਾਅਦ ਹੀ ਕੁਛ ਨਹੀਂ ਪਤਾ ਵੀ ਕਿਆ ਹੋ ਰਿਹਾ ਉੱਥੇ, ਕਿਆ ਨਹੀਂ ਹੋ ਰਿਹਾ। ਮੈਨੂੰ ਬਹੁਤ ਦਿਨਾਂ ਦਾ ਕਹਿ ਵੀ ਰਿਹਾ ਤਾ ਕਿ ਮੈਨੂੰ ਨਾਭੇ ਭੇਜ ਦੇ, ਮੈਨੂੰ ਉਰੇ ਮਾਰ ਦੇਣਗੇ, ਮੈਨੂੰ ਨਾਭੇ ਭੇਜ ਦੇ, ਮੈਨੂੰ ਮਾਰ ਦੇਣਗੇ। ਮੈਂ ਕਿਹਾ ਤੇ ਮੈਂ ਤੇਰੀ ਜ਼ਮਾਨਤ ਕਰਾ ਲੈਣੀ ਆ, ਵੀ ਮੈਨੂੰ ਔਖਾ ਲੱਗਦਾ ਉੱਥੇ ਜਾਣਾ, ਵੀ ਉਰੇ ਤੂੰ ਸੌਖਾ। ਫਿਰ ਥੋੜ੍ਹੇ ਦਿਨਾਂ 'ਤੇ ਰੁਕ ਗਿਆ, ਕਹਿੰਦਾ ਠੀਕ ਹੈ, ਤੂੰ ਇੱਥੇ ਹੀ ਰਹਿ ਜਾ। ਮੈਂ ਕਿਹਾ ਬੱਚਿਆਂ ਨਾਲ ਆਉਣਾ ਮੈਨੂੰ ਔਖਾ ਏ। ਕਹਿੰਦਾ ਠੀਕ ਹੈ, ਮੇਰੇ ਡੈਡੀ ਹੁਣੀ ਨੇੜੇ ਆ, ਵੀ ਆ ਜਾਂਦੇ ਆ। ਕਹਿਣਾ ਮੰਨ ਲਿਆ। ਮੈਨੂੰ ਇੱਕੋ ਹੀ ਸ਼ਬਦ ਰਿਹਾ ਉਹਦਾ ਵੀ ਕਿ ਮੈਨੂੰ ਉਰੇ ਮਾਰ ਦੇਣਗੇ।
ਕੀ ਕੀ ਕਰਦੇ ਸੀ ਪਹਿਲਾਂ? ਪਲੇਅਰ ਸੀ, ਕੀ ਸੀ?
ਪਹਿਲਾਂ ਪਲੇਅਰ ਸੀਗਾ।
ਠੀਕ ਹੈ ਜੀ।
ਆਪਣੀ ਛਿੰਝ ਕਬੱਡੀ ਕਰਵਾਉਂਦੇ ਤੇ।
ਠੀਕ ਹੈ।
ਔਰ ਉਹ ਤੋਂ ਬਾਅਦ ਇਹਨਾਂ ਨੇ ਆਪਣੇ ਟੈਕਸੀਆਂ ਵੀ।
ਇੱਕ ਸਾਲ ਦੋ ਮਹੀਨੇ ਹੋ ਗਏ ਅੰਦਰ। ਜੇਲ੍ਹ ਵਾਲਿਓ, ਜੇ ਤੁਹਾਡੀਆਂ ਨੌਕਰੀਆਂ ਲੈ ਕੇ ਭੁੱਖ ਨਹੀਂ ਮਿੱਟੀ ਹੋਏ।
ਕੇਸ ਪੈ ਗਿਆ ਸੀ।
ਤੁਸੀਂ ਪੈਸਾ ਮੰਗਦੇ, ਅਸੀਂ ਪੈਸਾ ਦਿੰਦੇ, ਅਸੀਂ ਝੁੰਗੀਆਂ 'ਚ ਰਹਿ ਲੈਂਦੇ। ਉਹ ਤੁਸੀਂ ਨੂੰ ਪਾਇਆ ਵੀ ਕੀ ਨਸ਼ਾ, ਉਹ ਤੁਹਾਨੂੰ ਇਨਕੁਆਇਰੀਆਂ ਦਿੱਤੀਆਂ, ਉਹ ਮੈਂ ਪੁਲਿਸ ਸਸਪੈਂਡ ਕਰਾਈ।
ਰਾਤੀ ਆਏ ਨੇ ਉਹ ਜੇਲ੍ਹ।
ਉਹ ਪੁਲਿਸ ਨੇ ਵੀ ਕਿਹਾ ਵੀ ਸਾਡਾ ਮੁੰਡਾ ਏ, ਅਸੀਂ ਮੁੰਡਾ ਕੁੱਟਿਆ।
ਜ਼ਮਾਨਤ
ਉਹ ਪੁਲਿਸ ਨੇ ਤਾਂ ਇਹਦੇ ਲੱਤਾਂ ਦਵਾਈਆਂ ਦਵਾ ਲੀਆਂ ਤੀਆਂ। ਉਹ ਜੇਲ੍ਹ ਵਾਲਿਓ, ਬੈਰੀਓ, ਤੁਸੀਂ ਕਿਆ ਜੇਲ੍ਹ ਚੋਂ ਕੱਢਿਆ ਓਏ? ਤੁਸੀਂ ਮੇਰੇ ਤੇ ਪੈਸੇ ਦੀ ਮੰਗ ਕਰ ਲੈਂਦੇ, ਮੈਨੂੰ ਘਾਟਾ ਕਹਿੰਦੀ ਤੁਸੀਂ ਓਏ। ਮੈਂ ਤੁਹਾਨੂੰ ਆਪਣੀ ਛੱਤ ਵੇਚ ਕੇ ਦੇ ਦਿੰਦੀ, ਮੈਂ ਆਪਣੀ ਲਾਜ ਕਿੱਕਣਾ ਪਾਲੂ ਇੱਕ।
ਰਾਈਟ ਨਹੀਂ ਦਿੱਤਾ ਗਿਆ ਕਿਸੇ ਨੂੰ ਵੀ। ਜੇਲ੍ਹ ਵਾਲਾ ਮੁਲਾਜ਼ਮ ਮੈਨੂੰ ਆਪ ਕਹਿ ਕੇ ਗਿਆ, ਕਹਿੰਦਾ ਅਸੀਂ ਕੁੱਟ ਰਹੇ ਹਾਂ ਅੰਦਰ। ਮੈਨੂੰ ਸੀ ਨਾਰਮਲ ਕੁੱਟਦੇ ਹੁੰਦੇ ਆ, ਪਰ ਐਂ ਥੋੜਾ ਪਤਾ ਸੀ ਵੀ ਮਾਰ ਦੇਣਗੇ।
ਡੈੱਡ ਬੋਡੀ ਹੈ ਜਾਂ ਉਹਦੇ ਸਰੀਰ ਦੇ ਹਾਲਾਤ ਦੇਖੇ ਹੋਣਗੇ ਤੁਸੀਂ?
ਦੇਖੇ ਜੀ, ਉਹਨਾਂ ਦੇ ਸਿਰ ਤੇ ਸੱਟਾਂ ਲੱਗੀਆਂ ਹੋਈਆਂ, ਕੰਨਾਂ ਤੇ ਲੱਗੇ ਹੋਏ ਆ, ਪੈਰਾਂ ਦੀਆਂ ਤਲੀਆਂ ਕਹਿ ਰਹੇ ਆ ਉੱਥੇ ਲੱਗੀਆਂ ਹੋਈਆਂ। ਅਸੀਂ ਦੇਖ ਆਏ, ਪਰ ਸਾਤੋਂ ਤਾਂ ਦੇਖਿਆ ਨਹੀਂ ਗਿਆ, ਇਹਨਾਂ ਨੇ ਦੇਖਿਆ ਬੰਦਿਆਂ ਨੇ ਸਾਰਾ। ਹੁਣ ਹਜੇ ਇੱਥੇ ਹੀ ਅਸੀਂ ਪੋਸਟਮਾਸਟਮ ਤਾਂ ਇਹਨਾਂ ਦਾ ਹਜੇ ਇੱਥੇ ਨਹੀਂ ਕਰਾਉਣਾ ਜੀ। ਇਹਨਾਂ ਦਾ ਤਾਂ ਕੁੱਤੀ ਚੋਰਾਂ ਨਾਲ ਰਲੀ ਹੋਈ ਆ, ਉਹ ਹਿਸਾਬ ਆ ਇਹਨਾਂ ਦਾ ਤਾਂ। ਅਸੀਂ
ਹੁਣੇ ਸਵੇਰੇ ਬਰੋਡ ਰੁਕਾ ਸਿਵਲ ਹਸਪਤਾਲ ਰੂਪਨਗਰ ਤੋਂ ਮਸੂਲ ਹੋਇਆ ਸੀ ਕਿ ਅਵਿਨਾ ਅਹ ਕਿ ਮੁੰਡਾ ਜਿਹੜਾ ਚਰਨਪ੍ਰੀਤ ਸਿੰਘ ਪੁੱਤਰ ਲਾਭ ਸਿੰਘ ਵਾਸੀ ਕੁੱਬਾ ਹੈੜੀ, ਜਿਹੜਾ ਜੇਲ੍ਹ ਦੇ ਵਿੱਚ ਐਨਡੀਪੀਐਸ ਐਕਟ ਦੇ ਵਿੱਚ ਹਵਾਲਾ ਬਤੌਰ ਹਵਾਲਾਤੀ ਸੀ। ਹਵਾਲਾਤ ਤੋਂ ਬਾਅਦ ਉਹ ਉੱਥੇ ਰਾਤ ਇਹਨਾਂ ਨੂੰ ਹੋਇਆ ਹੋਊਗਾ ਕੋਈ, ਇਹਦਾ ਡਾ- ਡਾਕਟਰ ਨੂੰ ਦੱਸਣ ਮੁਤਾਬਕ ਵੀ ਅਟੈਕ ਹੋ ਗਿਆ ਉਹਨੂੰ। ਅਟੈਕ ਦੇ ਵਿੱਚ ਉਹ ਇੱਥੇ ਹਸਪੀਟਲ ਲੈ ਕੇ ਆਏ, ਹਸਪੀਟਲ ਲੈਂਦੇ ਲੈਂਦੇ ਉਹਦੀ ਡੈਡ ਹੋ ਗਈ ਸੀ, ਮੌਤ ਹੋ ਗਈ ਸੀ। ਆਹੀ ਗੱਲ ਆਈ ਹੈ ਜੀ। ਉਹਦੀ ਜਿਹੜੀ ਕਾਰਵਾਈ ਮੈਜਿਸਟਰੇਟ ਸਾਹਿਬ ਕਰ ਰਹੇ ਨੇ, ਮੈਜਿਸਟਰੇਟ ਸਾਹਿਬ ਜੋ ਹੁਕਮ ਦੇਣਗੇ ਉਹਦੇ ਆਧਾਰ ਤੇ ਕਾਰਵਾਈ ਜਿਹੜੀ ਚੱਲ ਰਹੀ ਹੈ।
ਕਿਹੜੇ ਮਿਨਿਸਟਰ ਸਾਹਿਬ?
ਮਿਸਟਰ ਸ਼੍ਰੀ ਜਸਪ੍ਰੀਤ ਸਿੰਘ ਜੀ ਆਏ ਸੀ ਜੀ ਉਹ ਹੈ।
ਤੇ ਇਹ ਜਿਹੜਾ ਪਰਿਵਾਰ ਦੋਸ਼ ਲਾ ਰਿਹਾ ਕੁੱਟਮਾਰ ਦਾ, ਕੋਈ ਇਸ ਤਰ੍ਹਾਂ ਦੀ ਗੱਲ ਦਾ ਵੀ ਕੋਈ ਕੋਈ
ਇਹ ਮੈਜਿਸਟਰੇਟ ਸਾਹਿਬ ਦੇਖ ਰਹੇ, ਇਨਕੁਆਇਰੀ ਕਰ ਰਹੇ, ਜੋ ਮੈਜਿਸਟਰੇਟ ਸਾਹਿਬ ਜੋ ਵਾਜਬ ਹੋਊਗਾ, ਜਿਵੇਂ ਵੀ ਹੋਊਗਾ ਦੱਸ।
ਅੰਦਰ ਫੋਨ ਫੜਿਆ ਮੁੰਡਿਆਂ ਤੋਂ, ਉਹਨਾਂ ਨੂੰ ਮੈਂ ਕੁੱਟਿਆ। ਇਹ ਜੇਲ੍ਹ ਵਾਲੇ ਕੰਮ ਕਰਦੇ ਆ, ਕਰਮਚਾਰੀ ਆ ਉੱਥੇ ਦੇ ਆ ਸਾਰੇ ਚਾਰੇ ਪੰਜੇ ਜੇਲ੍ਹ ਦੇ।
ਭਤੀਜਾ ਜੇਠ ਮੈਂ ਤੁਹਾਨੂੰ ਕਹਿ ਵੀ ਮੈਂ ਕਿਤਨਾ ਤੁਹਾਨੂੰ ਦੱਸੋਗੀ ਮੈਂ। ਮੈਨੂੰ ਕਹਿੰਦਾ ਮੰਮੀ ਤੇਰਾ ਦਿਮਾਗ ਖਰਾਬ ਹੋਇਆ, ਮੈਨੂੰ ਸਾਢੇ ਪੰਜ ਵਜੇ ਸਕੂਲ ਭੇਜਦੀ ਆ। ਮੈਂ ਕਿਹਾ ਪੁੱਤ ਰਾਤ।
ਐਨਡੀਪੀਐਸ ਜੀ ਪਿਛਲੇ ਦੋ ਹਜ਼ਾਰ ਤੇਈ ਚ ਤੇਰਾਂ ਮਈ ਨੂੰ ਜੇਲ੍ਹ ਚ ਗਏ ਤੇ ਜੀ ਅਸੀਂ।
ਹੂੰ
ਚੌਦਾਂ ਸਾਢੇ ਚੌਦਾਂ ਮਹੀਨੇ ਬਾਅਦ ਮੈਂ ਬਾਹਰ ਆਇਆ ਤਾਂ ਹੁਣ। ਤੇ ਕੱਲ ਜਦੋਂ ਮੈਂ ਬਾਹਰ ਆਇਆ, ਡਿਊਟੀ 'ਚ ਤਿੰਨ ਬੰਦਿਆਂ ਨੂੰ ਫੋਨ ਫੜਿਆ ਗਿਆ ਤਾਂ ਉਹਨਾਂ ਤੋਂ ਪਸ਼ੂਆਂ ਦੀ ਤਰ੍ਹਾਂ ਕੁੱਟਿਆ ਜਾ ਰਿਹਾ ਸੀ ਜੀ ਮੁਲਾਜ਼ਮ ਵੱਲੋਂ। ਮੈਂ ਆਪ ਅੱਖਾਂ ਆਪਣੇ ਅੱਖਾਂ ਨਾਲ ਦੇਖਿਆ ਜੀ। ਉਹ ਤੋਂ ਬਾਅਦ ਉਹਨਾਂ ਨੇ ਜਿਹੜੇ ਬੰਦਿਆਂ ਨੂੰ ਕੁੱਟਿਆ, ਤਿੰਨਾਂ ਨੇ ਗਾਹਾਂ ਚਰਨਪ੍ਰੀਤ ਦਾ ਨਾਮ ਲਿੱਤਾ ਤੇ ਮੈਨੂੰ ਇੱਧਰ ਉਹਨਾਂ ਨੇ ਬਾਹਰ ਕੱਢਤਾ। ਪਿੱਛੋਂ ਚਰਨਪ੍ਰੀਤ ਨੂੰ ਬੁਲਾਇਆ, ਡਿਊਟੀ 'ਚ ਕੁੱਟਮਾਰ ਕਰੀ ਗਈ। ਅੰਦਰੋਂ ਵੀ ਮੈਨੂੰ ਬਹੁਤ ਫੋਨ ਆਏ, ਮੁੰਡੇ ਜੇਲ੍ਹ 'ਚੋਂ ਕਰ ਰਹੇ ਆ, ਕਹਿੰਦੇ ਨਜਾਇਜ਼ ਕੁੱਟਮਾਰ ਕਰੀ ਇਹਨਾਂ ਨੇ, ਨਜਾਇਜ਼ ਬੰਦਾ ਫਸਾਇਆ ਤੇ ਕੁੱਟਮਾਰ ਨਾਲ ਮੌਤ ਹੋਈ ਹੈ ਜੀ। ਜਿਹੜੀ ਸਾਰੀ ਗੱਲ ਹੈ ਜੀ।
ਹੁਣ ਜਿਹੜਾ ਅੰਦਰ ਹਾਲਾਤ ਕੀ ਹੈ ਜੇਲ੍ਹ ਦੇ ਅੰਦਰ?
ਅੰਦਰ ਹੀ ਕੁੱਟਦੇ ਬਹੁਤ ਹੈ ਜੀ ਮੁਲਾਜ਼ਮ, ਪਸ਼ੂਆਂ ਨੂੰ ਕੁੱਟਦੇ ਜੀ। ਕੋਈ ਵੀ ਗਲਤੀ ਹੋਵੇ, ਜੇ ਗਲਤੀ ਨਾ ਵੀ ਹੋਵੇ, ਕਈ ਨੌ ਹੀ ਲਿਆ ਜੀ ਅੱਗੇ, ਫੜਿਆ ਤਾਂ ਨਹੀਂ। ਉਹ ਤੋਂ ਇਨਕੁਆਰੀ ਵੀ ਕਰਨੀ ਚਾਹੀਦੀ ਬੰਦੇ ਦਾ ਹੈ ਜਾਂ ਨਹੀਂ ਹੈ ਦੁਸ਼ਮਣ, ਕੋਈ ਵੀ ਨੌ ਲੈ ਦੇਵੇ ਜੀ ਅੱਗੇ। ਚੱਲ ਜੇ ਫੜਿਆ ਵੀ ਹੋਵੇ ਫਿਰ ਮੌਤ ਬੰਦਾ ਮਾਰ ਥੋੜੀ ਦਊਂਗਾ ਜੇ ਫੋਨ ਫੜਿਆ ਕੋਈ ਤੇ ਅਸਲਾ ਥੋੜੀ ਤਾਂ ਜੀ।
ਹੂੰ ਪਰ ਅੰਦਰ ਜੇਲ੍ਹ ਦੇ ਵਿੱਚ ਫੋਨਾਂ ਦੇ ਜਾਂ ਬਾਕੀ ਸਮਾਨ ਜਿਹੜਾ ਜਾਂਦਾ, ਉਹਦੇ ਕੀ ਹਾਲਾਤ ਅੰਦਰ, ਕੀ ਕਿੰਨਾ ਕੁ ਫੋਨ ਹੈ?
ਹਾਂਜੀ। ਪ੍ਰਸ਼ਾਸਨ ਲੈ ਕੇ ਜਾਂਦਾ ਜੀ ਅੰਦਰ ਸਮਾਨ, ਆਪੇ ਵੇਚਦੇ ਆ ਜੀ, ਆਪੇ ਫੜਦੇ ਆ।
ਅੱਛਾ।
ਉਹੀ ਸਮਾਨ ਉਹੀ ਬੰਦਾ ਫੜੂਗਾ ਜਿਹੜਾ ਅੰਦਰ ਲੈ ਕੇ ਗਿਆ, ਉਹੀ ਕੁੱਟੂਗਾ।
ਅੱਛਾ।
ਇਹ ਵੀ ਦੇਖਿਆ ਜੀ ਅੰਦਰ ਚੌਦਾਂ ਮਹੀਨੇ ਦੇ ਹਾਲਾਤ।
ਫੋਨ ਫੋਨ ਮਿਲ ਕੇ ਜਾਂ ਬਾਕੀ ਸਮਾਨ ਉਹ ਕੀ ਰੇਟ ਰੂਟ ਕਿੱਦਾਂ ਦੇ ਮਿਲਦੇ, ਕੀ ਹਿਸਾਬ?
ਫੋਨ ਅੰਦਰ ਛੋਟਾ ਵੀ ਪੰਦਰਾਂ ਪੰਦਰਾਂ ਹਜ਼ਾਰ, ਵੀਹ ਵੀਹ ਹਜ਼ਾਰ ਦਾ ਮਿਲਦਾ ਜੀ, ਤੇ ਜਰਦੇ ਦੀ ਪੁੜੀ ਵੀਹ ਹਜ਼ਾਰ ਰੁਪਏ ਦੀ ਮਿਲਦੀ ਜੀ ਅੰਦਰ। ਮੁਲਾਜ਼ਮ ਵੇਚਦੇ ਆ ਜੀ,
ਅੱਛਾ।
ਉਹ ਆਪਣੇ ਬੰਦੇ ਗੁਰਗੇ ਰੱਖੇ ਵੇ ਅੱਗੇ ਕੈਦੀ।
ਹੂੰ
ਪ੍ਰਸ਼ਾਸਨ ਕਰਦਾ ਜੀ ਸਾਰਾ ਕੰਮ।
ਆਪੇ ਜੇਲ੍ਹ ਦੇ ਮੁਲਾਜ਼ਮ ਮਿਲ ਕੇ ਅੰਦਰ ਵੇਚਦੇ ਆ ਸਮਾਨ?
ਮੁਲਾਜ਼ਮ ਕੋਈ ਸ਼ਰੇਆਮ ਤਾਂ ਨਹੀਂ ਹੈਗਾ ਵੀ, ਪਰ ਲੈ ਕੇ ਪ੍ਰਸ਼ਾਸਨ ਹੀ ਜਾਂਦਾ ਤਾਂ ਹੀ ਅੰਦਰ ਆਉਂਦਾ। ਏਦਾਂ ਕਿੱਦਾਂ ਆ ਜਾਊਗਾ ਜੀ? ਕੋਈ ਬੰਦਾ ਲੈ ਕੇ ਜਾਂਦਾ, ਉਹਨੂੰ ਤਾਂ ਪਸ਼ੂਆਂ ਦੀ ਤਰ੍ਹਾਂ ਕੁੱਟਿਆ ਜਾਂਦਾ।
ਨਸ਼ਾ ਕਿਹੜਾ ਕਿਹੜਾ ਮਿਲਦਾ ਅੰਦਰ?
ਅੰਦਰ ਜਰਦਾ ਜੁਰਦਾ, ਗੋਲੀਆਂ ਗੋਲੀਆਂ ਸਭ ਕੁਝ ਮਿਲਦਾ ਜੀ।
ਅੱਛਾ।
ਹਾਂਜੀ।
ਹਰ ਤਰ੍ਹਾਂ ਦਾ ਨਸ਼ਾ ਮਿਲਦਾ?
ਹਾਂਜੀ।
ਕੋਈ ਬਾਹਰੋਂ ਤਾਂ ਨਹੀਂ ਬੋਤਲ ਟੁੱਟੀ ਜਾਂਦੀ ਜਾਂ ਅੰਦਰੋਂ ਹੀ ਫੋਨ ਮਿਲਦੇ ਆ?
ਹੁਣ ਬਾਹਰੋਂ ਨਹੀਂ, ਹੁਣ ਬਾਹਰੋਂ ਬੰਦ ਹੋ ਗਿਆ ਕੰਮ, ਬਾਹਰ ਗਰਦ ਲੱਗੀ ਵੀ ਆ। ਹੁਣ ਮੁਲਾਜ਼ਮ ਹੀ ਲੈ ਕੇ, ਮੁਲਾਜ਼ਮਾਂ ਹੀ ਰਸਤਾ ਦੇ ਕੇ, ਹੋਰ ਕੋਈ ਨਹੀਂ ਲੈ ਕੇ ਜਾ ਸਕਦਾ ਅੰਦਰ।
ਤੇ ਤੁਸੀਂ ਫਿਰ ਜਦੋਂ ਅੰਦਰ ਜਾਂਦੇ ਹੋ, ਤੁਸੀਂ ਜ਼ਮਾਨਤ ਨੂੰ ਜਦੋਂ ਪੇ- ਪੇਸ਼ੀ ਤੋਂ ਬਾਅਦ ਜਾਂਦੇ ਹੋ ਤਾਂ ਤੁਹਾਡੀ ਚੈਕਿੰਗ ਵਗੈਰਾ?
ਬਹੁਤ ਜ਼ਿਆਦਾ ਚੈਕਿੰਗ ਹੁੰਦੀ ਜੀ।
ਹਾਂ।
ਹਾਂ, ਜਿੱਥੋਂ ਫੜਿਆ ਜਾਵੇ ਕੁੱਟਦੇ ਜੀ, ਡੂਡੀ 'ਚ ਪਸ਼ੂਆਂ ਤਰ੍ਹਾਂ ਢਾਹ ਕੇ ਪੂਰਾ।
ਅੱਛਾ।
ਬਹੁਤ ਜ਼ਿਆਦਾ ਕੁੱਟਦੇ ਜੀ, ਤੁਸੀਂ ਦੇਖ ਨਹੀਂ ਸਕਦੇ।
ਤੇ ਤੁਸੀਂ ਕਦੇ ਜਾਂ ਬੰਦਿਆਂ ਦੇ ਅੰਦਰ ਇਕੱਠੇ ਹੋ ਕੇ ਇਸ ਗੱਲ ਦਾ ਕਦੇ ਵਿਰੋਧ ਨਹੀਂ ਕੀਤਾ ਵੀ ਨਹੀਂ ਮ-
ਕਰਿਆ ਜੀ, ਫਿਰ ਚਲਾਨ ਪਾ ਦਿੰਦੇ ਆ ਜੀ, ਕਦੇ ਪਠਾਨਕੋਟ ਦੀ ਜੇਲ੍ਹ ਦਾ, ਅੰਮ੍ਰਿਤਸਰ ਦਾ, ਬਠਿੰਡੇ ਦਾ, ਜਿੱਥੇ ਮੁਲਾਕਾਤ ਵੀ ਨਾ ਜਾਵੇ। ਜੇ ਕੋਈ ਆਪਾਂ ਚੰਗੀ ਗੱਲ ਦਾ ਹੀ ਵਿਰੋਧ ਕਰੀਏ ਜੀ, ਚਲਾਨ ਪਾ ਦਿੰਦੇ ਆ ਜੀ ਵੀ ਘਰਦਿਆਂ ਦੀ ਮੁਲਾਕਾਤ ਵੀ ਨਾ ਜਾਵੇ। ਕੁੱਟਮਾਰ ਕਰਦੇ, ਚੱਕੀਆਂ 'ਚ ਬੰਦ ਕਰ ਦਿੰਦੇ, ਦੋ ਦੋ ਮਹੀਨੇ ਕੱਢਦੇ ਨਹੀਂ ਫਿਰ ਜੇ ਕੋਈ ਬੰਦਾ ਵਿਰੋਧ ਕਰੇ। ਦੋ ਦੋ ਮਹੀਨੇ ਥੋੜੀ ਜਗ੍ਹਾ 'ਚ ਰਹਿਣਾ ਪੈਂਦਾ, ਅੰਦਰ ਹੀ ਬੰਦ ਕਰ ਦਿੰਦੇ।
ਇਹਦੇ ਨਾਲ ਚਰਨਪ੍ਰੀਤ ਵਾਲਾ ਜਿਹੜਾ ਇਹ ਕਦੋਂ ਦਾ ਬੰਦ ਸੀ ਚਰਨਪ੍ਰੀਤ ਤੇ ਕਿਹੜੇ ਕੇਸ 'ਚ ਬੰਦ ਸੀਗਾ?
ਮੇਰੇ ਨਾਲੇ ਤਾਂ ਜੀ ਐਨਡੀਪੀਐਸ ਜੀ ਚੌਦਾਂ ਮਹੀਨੇ ਹੋ ਗਏ ਤੇ ਮੈਂ ਰਾਤ ਹੀ ਆਇਆ ਜੀ ਉੱਥੇ ਹੀ।
ਹੂੰ ਕੀ ਫੜਿਆ ਗਿਆ ਸੀ ਤੁਹਾਡੇ ਕੋਲ?
ਫੜਿਆ ਤਾਂ ਮੁੰਡਿਆਂ ਕੋਲੋਂ ਗਏ ਜਿਹੜੇ ਤਿੰਨ ਤੇ, ਉਹਨਾਂ ਕੋਲੋਂ ਫੋਨ ਫੜਿਆ ਗਿਆ। ਉਹਨਾਂ ਨੇ ਚੰਨਪ੍ਰੀਤ ਦਾ ਨਾਂ ਲਿਆ ਜੀ ਅੱਗੇ।
ਨਹੀਂ, ਤੁਹਾਡੇ ਕੋਲ ਕੀ ਫੜਿਆ ਗਿਆ ਸੀ ਜਿਹੜਾ ਤੁਹਾਡੇ ਤੇ ਐਨਡੀਪੀਐਸ ਐਕਟ ਦਾ ਮਾਮਲਾ?
ਸਾਡੇ ਤੇ ਸਮਾਨ ਪਾਇਆ ਤੇ ਜੀ ਇਹਨਾਂ ਨੇ, ਫੜਿਆ ਕੁਛ ਨਹੀਂ ਜੀ ਗਿਆ।
ਅੱਛਾ, ਕੀ ਪਾਇਆ ਸੀ?
ਕੋਈ ਰੰਜਿਸ਼ ਹੈ ਸਾਡੀ ਪੁਲਿਸ ਵਾਲਿਆਂ ਨਾਲ, ਪੁਰਾਣੀ ਡਿਸਪਿਊਟ ਚੱਲਦਾ ਜੀ, ਅਸੀਂ ਵੀ ਕੰਪਲੀਟ ਕਰੀ ਹੋਈ ਹੈ ਜੀ।
ਅੱਛਾ।
ਹਾਂਜੀ।
ਤੇ ਹੁਣ ਤੁਹਾਡੀ ਜ਼ਮਾਨਤ ਹੋਈ?
ਮੇਰੀ ਜ਼ਮਾਨਤ ਹੋ ਗਈ ਜੀ।
ਇਹ ਫੜਿਆ ਕੀ ਗਿਆ ਸੀ ਤੁਹਾਡੇ ਤੋਂ?
ਫੜਿਆ ਕੁਝ ਵੀ ਨਹੀਂ ਗਿਆ, ਹੈਰੋਇਨ ਪਾਈ ਹੈ ਸਾਡੇ ਤੇ ਦੋ ਸੌ ਸੱਠ ਗ੍ਰਾਮ ਹੈਵੀ ਕਰਕੇ ਪਾਤੀ ਵੀ ਬਾਹਰ ਨਾ ਆਉਣ ਬੰਦੇ।
ਕਿੰਨੇ ਗ੍ਰਾਮ ਪਾਈ?
ਅਸੀਂ ਪੁਲਿਸ ਦੇ ਵੀ ਕੰਪਲੇਂਟਾਂ ਸਾਡੀਆਂ, ਚੰਨੀ ਦਾ ਵੀ ਪੁਲਿਸ ਨਾਲ ਡਿਸਪਿਊਟ ਚੱਲਦਾ, ਮੇਰਾ ਵੀ, ਮੇਰੀ ਵਾਈਫ ਨੇ ਪਰਚਾ ਪਾਇਆ, ਐਸਐਸਪੀ ਤੇ ਪੇਸ਼ ਹੋਏ ਤੇ ਐਸਐਚਓ ਤੇ ਨਾਮ ਤਾਂ ਹੁਣ ਕਾਹਨੂੰ ਲੈਣਾ ਜੀ।
ਪਹਿਲਾਂ ਵੀ ਕੋਈ ਪਹਿਲਾਂ ਵੀ ਕੋਈ ਪਰਚਾ ਤੁਹਾਡੇ ਤੇ?
ਪਹਿਲਾਂ ਹੈਗੇ ਜੀ ਲੜਾਈ ਝਗੜੇ ਦੇ ਪਰਚੇ ਹੈਗੇ, ਚੰਨੀ ਤੇ ਵੀ ਹੈਗੇ ਜੀ।
ਤੇ ਅੰਦਰ ਜੇਲ੍ਹ ਸੁਪਰਡੈਂਟ ਵਗੈਰਾ ਜਾਂ ਹੋਰ ਜਿਹੜੇ ਸੀਨੀਅਰ ਅਧਿਕਾਰੀ ਹੈ, ਉਹਨਾਂ ਦਾ ਕੀ ਰਵੱਈਆ ਰਹਿੰਦਾ ਹੈਗਾ?
ਰਵੱਈਆ ਤਾਂ ਹੁਣ ਠੀਕ ਠਾਕ ਹੀ ਹੈ ਜੀ ਵੈਸੇ ਤਾਂ, ਪਰ ਕੰਮ ਅਤਨੋਂ ਕਦੀ ਸਾਰੇ ਇਹੀ ਕਰਦੇ ਆ ਜੀ। ਹਾਂ,
ਕਦੇ ਅੰਦਰ ਜਦੋਂ ਜੱਜ ਸਾਹਿਬ ਅੰਦਰ ਜਾਂਦੇ ਜੇਲ੍ਹ ਚੈੱਕ ਕਰਨ ਦੇ ਲਈ ਜਾਂ ਹੋਰ ਅਹ, ਜਾਂਦੇ ਆ,
ਬੰਦੀ ਕਰ ਦਿੰਦੇ ਜੀ ਸਾਨੂੰ ਜੱਜ ਸਾਹਿਬ, ਡਿਊਟੀਆਂ 'ਚ ਮੁੜ ਜਾਂਦੇ ਅੱਧੇ ਤਾਂ ਡਿਊਟੀ 'ਚ ਜ਼ਿਆਦਾਤਰ। ਜੱਜ ਸਾਹਿਬ ਜਿਹੜਾ ਅੱਗੇ ਆਉਂਦਾ ਸਾਨੂੰ ਬੰਦੀ ਅੰਦਰ ਕਰ ਦਿੰਦੇ ਜਦੋਂ ਜੱਜ ਨਹੀਂ ਆਉਣਾ ਹੁੰਦਾ। ਨਾ ਸਾਨੂੰ ਕੰਟੀਨ ਖੋਲਦੇ ਆ, ਕੱਪੜੇ ਤੱਕ ਨੂੰ ਸਾਨੂੰ ਸੁਕਾਉਣ ਦਿੰਦੇ ਜੇ ਜੱਜ ਨਹੀਂ ਆਉਣਾ ਹੁੰਦਾ। ਸਾਨੂੰ ਤਾਂ ਦੁੱਖ ਹੋ ਜਾਂਦਾ ਜਦੋਂ ਜੱਜ ਨਹੀਂ ਆਉਣਾ ਹੁੰਦਾ, ਸੁੱਖ ਨਹੀਂ ਕੋਈ ਮਿਲਦਾ।
ਹੂੰ
ਜੈਸੇ ਜੱਜ ਸਾਹਿਬ ਨੂੰ ਆਣੇ ਕੋਈ ਸਵਾਲ ਕਰੇ ਬੰਦੇ ਨੂੰ ਕੋਈ ਰਾਹ ਨਿਕਲੇ, ਪਰ ਸਾਨੂੰ ਦੁੱਖ ਹੁੰਦਾ ਜੀ ਅੰਦਰ ਆਏ ਤੇ।
ਮਤਲਬ ਕਿ ਜਿਹੜੀ ਤੁਹਾਡੀ ਗੱਲ ਆ, ਉਹ ਅੱਗੇ ਬਾਹਰ ਨਹੀਂ ਜਾਂਦੀ ਉਹ?
ਹਾਂ, ਸਾਨੂੰ ਬੰਦ ਕਰ ਦਿੱਤਾ ਜਾਂਦਾ ਜੀ, ਨਾ ਕੰਟੀਨ ਖੋਲਦੇ ਜੀ ਉਸ ਦਿਨ ਤੇ ਨਾ ਸਾਨੂੰ ਬਾਹਰ ਘੁੰਮਣੇ ਫਿਰਨ ਦਿੱਤਾ ਜਾਂਦਾ, ਨਾ ਕੋਈ ਗੁਰਦੁਆਰਾ ਮੰਦਰ, ਨਾ ਕੱਪੜੇ ਵੀ ਨਹੀਂ ਸੁਕਾਉਣ ਦਿੱਤੇ ਜਾਂਦੇ ਬਾਹਰ।
ਹੂੰ ਅੱਛਾ, ਜਾਂ ਕੋਈ ਹੋਰ ਕੋਈ ਚੇਅਰਪਰਸਨ ਵਗੈਰਾ ਹੋਰ ਆਉਂਦੇ ਜਾਂਦੇ, ਮਨੁੱਖੀ ਅਧਿਕਾਰ ਵਾਲੇ ਕੋਈ ਆਉਂਦਾ ਜਾਂਦਾ ਤਾਂ ਕਿਸੇ ਨਾਲ ਗੱਲ?
ਹਾਂਜੀ। ਮਨੁੱਖੀ ਅਧਿਕਾਰ ਵਾਲੇ ਹੁਣ ਸੱਤ ਅੱਠ ਨੌਂ ਤਿੰਨ ਦਿਨ ਆਏ ਤੇ ਜੀ, ਸਾਨੂੰ ਬੰਦੀ ਰੱਖੀ ਜੀ ਤਿੰਨ ਦਿਨ।
ਹੂੰ ਅੱਛਾ,
ਹਾਂ, ਹੁਣ ਆਏ ਤੇ ਜੀ ਹਿਊਮਨ ਰਾਈਟਸ ਵਾਲੇ।
ਤੁਹਾਨੂੰ ਇਕੱਲੇ ਨੂੰ ਬੰਦੀ ਰੱਖਦੇ ਜਾਂ ਹੋਰ ਵੀ?
ਸਾਰੀ ਜੇਲ੍ਹ ਨੂੰ ਜੀ।
ਅੱਛਾ,
ਹਾਂਜੀ,
ਪਰਚਾ ਕਿਹੜੇ ਥਾਣੇ ਹੋਇਆ ਤਾ?
ਇਹ ਰੋਪੜ ਸਿਟੀ ਦਾ ਹੀ ਤੇ ਜੀ ਹੁਣ ਤਾਂ।
ਨਹੀਂ, ਤੁਹਾਡਾ ਪਹਿਲਾਂ ਰੋਪੜ 'ਚ।
ਹਾਂਜੀ,
ਠੀਕ ਹੈ।
ਠੀਕ।
ਲੋਗੋ ਉਹਨਾਂ ਨੇ।
ਅੱਜ ਨਾ ਜੀ ਜ਼ਿਲ੍ਹਾ ਜੇਲ੍ਹ ਰੋਪੜ ਦੇ ਵਿੱਚ ਅ, ਇੱਕ ਹਵਾਲਾਤੀ ਚਰਨਪ੍ਰੀਤ ਸਿੰਘ ਸਨ of Labh Singh N D P S ਦੇ ਕੇਸ ਵਿੱਚ ਬੰਦ ਸੀ। ਤੋ ਉਹਦੀ ਸਵੇਰੇ ਅ, ਤੜਕੇ ਸਾਰ ਚਾਰ ਕੁ ਵਜੇ ਦੇ ਕਰੀਬ ਤਬੀਅਤ ਖਰਾਬ ਹੋ ਗਈ, ਤੋ ਉਹਨੂੰ ਇਮੀਡੀਏਟਲੀ ਜੇਲ੍ਹ ਦੇ ਮੈਡੀਕਲ ਅਫਸਰ ਵੱਲੋਂ ਜਿਹੜੀ ਆ ਉਹ ਫਸਟ ਏਡ ਦਿੱਤੀ ਗਈ ਤੇ ਉਹਦੀ ਕੰਡੀਸ਼ਨ ਨੂੰ ਦੇਖਦੇ ਹੋਏ ਇਮੀਡੀਏਟਲੀ ਉਹਨੂੰ ਸਿਵਲ ਹਸਪੀਟਲ ਜਿਹੜਾ ਅ, ਰੋਪੜ ਰੈਫਰ ਕਰ ਦਿੱਤਾ ਗਿਆ ਤੇ ਜਿੱਥੇ ਡਾਕਟਰਾਂ ਨੇ ਚੈੱਕ ਕੀਤਾ ਤੇ ਉਹ ਜਿਹੜੇ ਆ ਉੱਥੇ ਉਹਨਾਂ ਨੂੰ ਮ੍ਰਿਤਕ ਡਿਕਲੇਅਰ ਕਰ ਦਿੱਤਾ ਗਿਆ। ਤੋ ਇਹ ਇੱਕ ਮੰਦਭਾਗੀ ਘਟਨਾ ਜਿਹੜੀ ਆ ਉਹ ਜ਼ਿਲ੍ਹਾ ਜੇਲ੍ਹ ਰੋਪੜ ਵਿਖੇ ਅੱਜ ਹੋਈ ਹੈ।
ਉਹਦੇ ਪਰਿਵਾਰ ਜਿਹੜਾ ਹੈਗਾ ਉਹ ਕਹਿ ਰਿਹਾ ਵੀ ਅੰਦਰ ਉਹਦੇ ਨਾਲ ਕੁੱਟਮਾਰ ਹੋਈ ਹੈ ਤੇ ਮਾਰ ਕੁੱਟ ਕੇ ਹੀ ਜਿਹੜੀ ਉਹਦੀ ਮੌਤ ਹੋਈ ਹੈ, ਮਾਰਨ ਕੁੱਟਣ ਕਰਕੇ।
ਦੇਖੋ ਜੀ, ਹਾਲੇ ਤੱਕ ਜੋ ਅਸੀਂ ਸਵੇਰ ਦੇ ਪਹੁੰਚੇ ਇੱਥੇ ਤੋ ਜੋ ਦੇਖ ਰਹੇ ਹਾਂ, ਇਸ ਤਰ੍ਹਾਂ ਦੀ ਤੇ ਗੱਲ ਹਾਲੇ ਤੱਕ ਕੋਈ ਸਾਹਮਣੇ ਆਈ ਨਹੀਂ ਹੈ। ਤੋ ਕਿਉਂਕਿ ਕੋਈ ਵੀ ਜਦੋਂ ਕਸਟੋਡੀਅਲ ਡੈਥ ਹੁੰਦੀ ਹੈ, ਉਹਦੇ 'ਚ ਅਸੀਂ ਅ, ਮਾਨਯੋਗ ਸੈਸ਼ਨ ਜੱਜ ਨੂੰ ਜਿਹੜੀ ਆ ਰਿਕੁਐਸਟ ਕਰ ਦਿੰਦੇ ਆ ਕਿ ਉਹਦੇ 'ਚ ਇੱਕ ਜੁਡੀਸ਼ੀਅਲ ਇਨਕੁਆਰੀ ਜਿਹੜੀ ਆ ਜੁਡੀਸ਼ੀਅਲ ਮੈਜਿਸਟ੍ਰੇਟ ਦੁਆਰਾ ਕਰਾਈ ਜਾਵੇ।
ਤੋ ਮਾਨਯੋਗ ਜ਼ਿਲ੍ਹਾ ਤੇ ਸੈਸ਼ਨ ਜੱਜ ਨੇ ਇੱਕ ਜੁਡੀਸ਼ੀਅਲ ਮੈਜਿਸਟ੍ਰੇਟ ਨੂੰ ਤਾਇਨਾਤ ਕਰ ਦਿੱਤਾ। ਉਹ ਇਹਦੀ ਇਨਕੁਆਇਰੀ ਕਰ ਰਹੇ ਆ। ਉਹ ਸਾਰੇ ਜਿਹੜੇ ਆ ਅ, ਬੰਦੀਆਂ ਦੇ ਬਿਆਨ ਲੈ ਰਹੇ ਆ, ਉਹਨਾਂ ਦੇ ਵਾਰਸਾਂ ਦੇ ਵੀ ਬਿਆਨ ਲੈ ਰਹੇ ਆ। ਉਹਦੀ ਜਿਹੜੀ ਪ੍ਰੋਪਰ ਜਿਹੜੀ ਆ ਪੋਸਟਮਾਰਟਮ ਹੋਊਗਾ, ਉਹਦੀ ਵੀਡੀਓਗ੍ਰਾਫੀ ਹੋਊਗੀ। ਅਗਰ ਕੋਈ ਵੀ ਇਸ ਤਰ੍ਹਾਂ ਦਾ ਤੱਥ ਸਾਹਮਣੇ ਆਉਂਦਾ ਕਿ ਉਹਦੇ ਨਾਲ ਕੋਈ ਮਾਰ ਕੁਟਾਈ ਹੋਈ ਹੈ, ਤਾਂ ਉਹਦੇ ਖਿਲਾਫ ਜਿਹੜੀ ਆ ਉਹ ਇਨਕੁਆਇਰੀ ਦੇ ਮੁਤਾਬਿਕ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਹਜੇ ਤੱਕ ਕਿਸੇ ਜੇਲ੍ਹ ਦੇ ਕਿਸੇ ਕਰਮਚਾਰੀ ਦੇ ਖਿਲਾਫ ਕੋਈ ਕਾਰਵਾਈ?
ਨਹੀਂ, ਹਾਲੇ ਤੱਕ ਨਹੀਂ, ਕਿਉਂਕਿ ਇਨਕੁਆਇਰੀ ਹਾਲੇ ਚੱਲ ਰਹੀ ਆ। ਮੈਜਿਸਟ੍ਰੇਟ ਸਾਹਿਬ ਵੀ ਅੰਦਰ ਹੀ ਬੈਠੇ ਹੋਏ ਆ, ਤੋ ਇਨਕੁਆਇਰੀ is going on.
ਹੂੰ। ਤੇ ਅੰਦਰ ਜੇਲ੍ਹ ਦੇ ਅੰਦਰ ਹਾਲਾਤ ਕੀ ਨੇ ਜੀ? ਕੈਦੀ ਜਿਹੜੇ ਬੰਦੀ ਨੇ, ਉਹ ਕੀ ਪ੍ਰੋਟੈਸਟ ਕਰ ਰਹੇ ਆ, ਉਹ ਕੀ?
ਕੁਝ ਕੈਦੀਆਂ ਦੇ ਵਿੱਚ ਨਾ ਇਹ ਰੋਸ ਹੈਗਾ, ਕਿਉਂਕਿ ਜਿਹੜੀ ਉਹਨਾਂ ਦੀ ਅ, ਜਿਹੜੀ ਚਰਨਪ੍ਰੀਤ ਸਿੰਘ ਦੀ ਇੱਕਦਮ ਹੀ ਇਹ ਨਿਊਜ਼ ਮਿਲੀ ਸਵੇਰੇ ਉਹਨਾਂ ਨੂੰ ਕਿ ਉਹਨਾਂ ਦੇ ਇੱਕ ਸਾਥੀ ਦੀ ਜਿਹੜੀ ਮ੍ਰਿਤ- ਅ, ਮੌਤ ਹੋ ਗਈ ਹੈ, ਤੋ ਉਹਨਾਂ ਨੂੰ ਵੀ ਬੜਾ ਸਦਮਾ ਪਹੁੰਚਿਆ ਸਾਰਿਆਂ ਨੂੰ।
ਹੂੰ।
ਤੋ ਉਹਨਾਂ 'ਚ ਕੁਝ ਰਿਜ਼ੈਂਟਮੈਂਟ ਹੈਗੀ ਆ, ਤੋ ਅਸੀਂ ਉਹਨਾਂ ਨੂੰ ਸੁਣਵਾਈ ਕਰ ਰਹੇ ਹਾਂ, ਤੋ ਹੱਲ ਹੋ ਜਾਊਗੀ।
ਰਿਜ਼ੈਂਟਮੈਂਟ ਉਹ ਸਾਫ਼ ਤੌਰ ਦੇ ਉੱਤੇ ਕਹਿਣਾ ਵੀ ਕੈਦੀ ਭੁੱਖ ਹੜਤਾਲ ਤੇ ਵੀ ਅੰਦਰ ਕਹਿੰਦੇ ਖਾਣਾ ਵੀ ਨਹੀਂ ਖਾ ਰਹੇ।
ਨਹੀਂ, ਖਾਣਾ ਸਵੇਰੇ ਵੰਡ ਦਿੱਤਾ ਸੀ ਅਸੀਂ, ਖਾਣਾ ਵੰਡਤਾ ਸੀ। ਉਸ ਤੋਂ ਬਾਅਦ ਇਹ ਥੋੜੀ ਜਿਹੀ ਪ੍ਰੋਬਲਮ ਸ਼ੁਰੂ ਹੋਈ ਆ, ਤੋ ਅਸੀਂ ਰਿਜ਼ੋਲਵ ਕਰਨ ਜਾ ਰਹੇ ਹਾਂ।
ਹੂੰ।
ਸਾਰੀ ਐਡਮਿਨਿਸਟ੍ਰੇਸ਼ਨ ਪਹੁੰਚੀ ਹੋਈ ਇੱਥੇ, ਤੋ ਅਸੀਂ ਉਹਨੂੰ ਰਿਜ਼ੋਲਵ ਕਰ ਰਹੇ ਹਾਂ।
ਇੱਕ ਜਿਹੜਾ ਚਰਨਪ੍ਰੀਤ ਦਾ ਭਤੀਜਾ ਜੀ ਕੱਲ ਰਾਤੀ ਹੀ ਜੇਲ੍ਹ ਚੋਂ ਬੇਲ ਦੇ ਉੱਤੇ ਬਾਹਰ ਗਿਆ ਹੈਗਾ, ਉਹਦਾ ਕਹਿਣਾ ਵੀ ਅੰਦਰ ਜਿੰਨਾ ਵੀ ਨਸ਼ਾ ਹੈ ਜਾਂ ਮੋਬਾਈਲਸ ਹੈ, ਉਹ ਸਾਰੇ ਜੇਲ੍ਹ ਦੇ ਜਿਹੜੇ EMPLOYEES ਆ ਉਹਨਾਂ ਵੱਲੋਂ ਵੀਹ ਵੀਹ ਹਜ਼ਾਰ, ਪੱਚੀ ਪੱਚੀ ਹਜ਼ਾਰ ਰੁਪਏ ਲੈ ਕੇ ਜਿਹੜਾ ਉਹ ਦਿੱਤਾ ਜਾਂਦਾ ਹੈਗਾ ਅੰਦਰ ਸਾਰਾ ਕੁਛ।
ਦੇਖੋ ਜੀ, ਤੇ ਉਹ ਐਲੀਗੇਸ਼ਨ ਹੈਗੀ ਹੈ, ਤੋ ਮੈਨੂੰ ਕੋਈ ਇਹਦੇ ਵਿੱਚ ਲੱਗ ਨਹੀਂ ਰਿਹਾ ਪ੍ਰਾਈਮਾ ਫੇਸੀ। ਸਗੋਂ ਜਿਹੜਾ ਅੱਜ ਪ੍ਰੈਜ਼ੈਂਟ ਜੇਲ੍ਹ ਪ੍ਰਸ਼ਾਸਨ ਆ, ਇਹ ਕਾਫੀ ਇੱਥੇ ਥਰੋ ਵਗੈਰਾ ਹੁੰਦੀਆਂ ਸੀ, ਉਹਨਾਂ ਨੂੰ ਕਾਫੀ ਇਹਨਾਂ ਨੇ ਰੋਕਿਆ। ਮੋਬਾਈਲ ਰਿਕਵਰੀ ਵੀ ਬਹੁਤ ਪਹਿਲਾਂ ਨਾਲੋਂ ਘੱਟ ਹੋ ਗਈ ਹੈ। ਤੋ ਅਗਰ ਕੋਈ ਇਸ ਤਰ੍ਹਾਂ ਦੀ ਸਾਡੇ ਅ, ਸਾਹਮਣੇ ਕੋਈ ਚੀਜ਼ ਆਉਂਦੀ ਹੈ, ਤਾਂ ਅਸੀਂ ਜ਼ਰੂਰ ਉਹ ਤੇ ਐਕਸ਼ਨ ਲਵਾਂਗੇ, ਪਰ ਹਾਲੇ ਤੱਕ ਕੋਈ ਇਸ ਤਰ੍ਹਾਂ ਦੀ ਗੱਲ ਸਾਹਮਣੇ ਨਹੀਂ ਆਈ।
ਉਹਨਾਂ ਦਾ ਕਹਿਣਾ ਵੀ ਤਿੰਨ ਜਿਹੜੇ ਕੈਦੀ ਹੈਗੇ ਆ, ਰਾ- ਬੀਤੀ ਰਾਤ ਪੁਲਿਸ ਨੇ ਉਹਨਾਂ ਨੂੰ ਕੁੱਟਿਆ ਹੈਗਾ ਜੇਲ੍ਹ ਦੀ ਉਹਦਾ ਮੋਬਾਈਲ ਦੀ ਰਿਕਵਰੀ ਨੂੰ ਲੈ ਕੇ, ਅਤੇ ਉਸੇ ਰਿਕਵਰੀ ਦੇ ਵਿੱਚ ਹੀ ਜਿਹੜਾ ਇਹਨੂੰ ਜਿਹੜਾ ਮਾਰਕੁੱਟ ਕੀਤੀ ਇਸ ਮਾਮਲੇ 'ਚ।
ਹਾਂ, ਕੋਈ ਇਹ ਸਾਹਮਣੇ ਆਇਆ ਕਿ ਕੱਲ ਸ਼ਾਮੀ ਕੋਈ ਫੈਂਕਾ ਹੋਇਆ ਕਹਿੰਦੇ ਕੋਈ, ਤੋ ਉਹਦੇ ਬਾਰੇ ਅਗਰ ਕੋਈ ਉਹਨਾਂ ਦੇ ਕੁੱਟਮਾਰ ਦੇ ਐਲੀਗੇਸ਼ਨ ਹੈਗੀ, ਉਹ ਤਾਂ ਮੈਜਿਸਟ੍ਰੇਟ ਸਾਹਿਬ ਇਨਕੁਆਇਰੀ ਕਰ ਰਹੇ ਆ, ਉਹਦੇ ਸਾਹਮਣੇ ਆਗੂ ਆ ਜਾਊਗਾ।
ਹੂੰ।
ਅਗਰ ਕਿਸੇ ਨੇ ਕੋਈ ਵਧੀਕੀ ਕੀਤੀ ਹੈ, ਤਾਂ he will suffer the consequences.
ਠੀਕ।